ਜਿਹਦੇ ਵਿੱਚ 37 ਜਥੇਬੰਦੀਆਂ ਸ਼ਾਮਲ ਹੈ ਉਹਨਾਂ ਦੀ ਇੱਕ ਬਹੁਤ ਅਹਿਮ ਮੀਟਿੰਗ ਹੋਈ ਹੈ ਮੀਟਿੰਗ ਦੇ ਵਿੱਚ ਪਹਿਲਾਂ 16 ਤਰੀਕ ਦਾ ਜਿਹੜਾ ਭਾਰਤ ਬੰਦ ਹੈ ਕੀਤਾ ਬੜਾ ਸਹਿਯੋਗ ਦਿੱਤਾ ਲੋਕਾਂ ਨੇ ਉਹਦੇ ਤੇ ਅਸੀਂ ਸਾਰੇ ਹੀ ਸੰਤੁਸ਼ਟ ਹੋਏ ਆ ਪਹਿਲਾ ਏਜੰਡਾ ਇਹ ਸੀ ਦੂਜਾ ਏਜੰਡਾ ਇਹ ਸੀ ਕਿ ਅਗਲਾ ਪ੍ਰੋਗਰਾਮ ਦੇਸ਼ ਭਰ ਦੇ ਵਿੱਚ ਦਿੱਤਾ ਜਾਵੇ ਉਹ ਜਿਹੜਾ ਅਸੀਂ ਅਗਲਾ ਪ੍ਰੋਗਰਾਮ ਅਲੀਕਿਆ ਇੱਕ ਵਾਰ 20 ਤਰੀਕ 21 ਤਰੀਕ ਤੇ 22 ਤਰੀਕ ਤਿੰਨ ਦਿਨਾਂ ਦਾ ਪ੍ਰੋਗਰਾਮ ਅਸੀਂ ਲੀਕਿਆ ਜਿਹਦੇ ਵਿੱਚ ਬੀਜੇਪੀ ਦੇ ਜਿਹੜੇ ਲੀਡਰ ਹੈ ਪੰਜਾਬ ਦੇ ਵਿੱਚ ਉਹ ਚਾਹੇ ਐਮਪੀ ਹੈ ਚਾਹੇ ਕੋਈ ਜ਼ਿਲ੍ਹੇ ਦਾ ਪ੍ਰਧਾਨ ਹੈ ਚਾਹੇ ਕੋਈ ਪੰਜਾਬ ਦਾ ਪ੍ਰਧਾਨ ਜਿਹੜੇ ਸਰਕਟ ਆਗੂ ਹੈ ਉਹਨਾਂ ਦਾ 20 ਤਰੀਕ ਤੋਂ ਲੈ ਕੇ ਵੱਡੇ ਕਾਫਲਿਆਂ ਦੇ ਵਿੱਚ ਦਿਨ ਰਾਤ ਦੇ ਜਿਹੜੇ ਧਰਨੇ ਆ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ ਨਾਲ ਦੀ ਨਾਲ ਜਿਹੜੇ ਪੰਜਾਬ ਦੇ ਵਿੱਚ ਪੂਰੇ ਦੇ ਪੂਰੇ ਟੋਲ ਪਲਾਜੇ ਆ ਉਹ ਸਾਰੇ ਦੇ ਸਾਰੇ ਜਿਹੜੇ ਟੋਲ ਪਲਾਜੇ ਆ ਉਹ ਫ੍ਰੀ ਕਰ ਦਿੱਤੇ ਜਾਣਗੇ 20 ਤਰੀਕ ਤੋਂ ਲੈ ਕੇ ਅੱਜ ਤੱਕ ਜਿੱਥੇ ਤੱਕ ਕੋਈ ਟੋਲ ਪਲਾਜਾ ਵੀ ਨਹੀਂ ਕੋਈ ਭਾਜਪੀ ਦਾ ਲੀਡਰ ਵੀ ਨਹੀਂ ਉਸ ਜ਼ਿਲ੍ਹੇ ਦੀ ਕਮਿਊਨਿਟੀ ਦੇ ਅਨਸਾਰ ਉਹ ਡੀਸੀ ਦਫ਼ਤਰਾਂ ਅੱਗੇ ਪੱਕੇ ਮੋਰਚੇ ਲਾ ਕੇ ਬੈਠਣਗੇ ਇਹ ਲਗਾਤਾਰ ਦਿਨ ਰਾਤ ਚੱਲਣਗੇ 22 21 ਤਰੀਕ ਨੂੰ ਸੰਯੁਕਤ ਮੋਰਚੇ ਦੀ ਮੀਟਿੰਗ ਹੈ ਉਹ ਮੀਟਿੰਗ ਦੇ ਵਿੱਚ ਵੀ ਅਸੀਂ ਪੰਜਾਬ ਵੱਲੋਂ ਇਹ ਮੰਗ ਕਰਾਂਗੇ ਕਿ ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜਾ ਇਹ ਪ੍ਰੋਗਰਾਮ ਹੈ ਉਹਨੂੰ ਸ਼ੁਰੂ ਕਰ ਦਿੱਤਾ ਜਾਵੇ ਤਾਂ ਕਿ ਜਿਹੜੀਆਂ ਸਾਡੀਆਂ ਰਹਿਂਦੀਆਂ ਮੰਗਾਂ ਹੈ ਐਨਐਸਪੀ ਦੀ ਗਰੰਟੀ ਵਾਲਾ ਕਾਨੂੰਨ ਮੁਕੱਦਮੇ ਦਰਜ ਕੀਤੇ ਆ ਜਿਹੜੇ ਲੀਡਰਾਂ ਦੇ ਉੱਪਰ ਲਖੀਮਪੁਰ ਖੀਰੀ ਦੇ ਦੋਸ਼ੀਆਂ ਨੂੰ ਸਜ਼ਾਵਾਤ ਬਣਾਉਣ ਦੇ ਲਈ ਫਸਲੀ ਬੀਮਾ ਯੋਜਨਾ ਸਰਕਾਰੀ ਤੌਰ ਤੇ ਬਣਾਉਣ ਦੇ ਲਈ ਟੋਟਲ ਕਰਜ਼ਾ ਮਜ਼ਦੂਰਾਂ ਕਿਸਾਨਾਂ ਦਾ ਉਹ ਸਾਰਾ ਕਰਜ਼ਾ ਖਤਮ ਕਰਾਉਣ ਦੇ ਲਈ ਤੇ ਜਿਹੜੀ ਵढਾਪਾ ਪੈਨਸ਼ਨਾਂ 60 ਸਾਲ ਦੀ ਉਮਰ ਦੇ ਵਿੱਚ ਕਿਸਾਨਾਂ ਚਾਹੇ ਮਜ਼ਦੂਰਾਂ ਪਤੀ ਪਤਨੀ ਨੂੰ 10000 ਰੁਪਏ ਪ੍ਰਤੀ ਮਹੀਨਾ ਉਹ ਪੈਨਸ਼ਨਾਂ ਦਿੱਤੀ ਜਾਵੇ ਸੈਂਟਰ ਸਰਕਾਰ ਵੱਲੋਂ ਇਹ ਲਗਾਤਾਰ ਤਿੰਨ ਮੰਗਾਂ ਐਡ ਕੀਤੀਆਂ ਬਾਕੀ ਮੰਗਾਂ ਸਾਡੀਆਂ ਪਹਿਲੀਆਂ ਹੀ ਰਹਿੰਦੀਆਂ ਹਨ ਜਦ ਤੱਕ ਇਹ ਮੰਗਾਂ ਦਾ ਨਪਟਾਰਾ ਨਹੀਂ ਹੁੰਦਾ ਤਾਂ ਉਦੋਂ ਤੱਕ ਜਿਹੜਾ ਇਹ ਸੰਘਰਸ਼ ਹੈ ਅਸੀਂ ਕਿਸੇ ਨਾ ਕਿਸੇ ਰੂਪ ਦੇ ਵਿੱਚ ਜਾਰੀ ਰੱਖਾਂਗੇ ਜਿੱਥੋਂ ਤੱਕ ਰੈਪ੍ਰੈਸ਼ਨ ਦਾ ਸਵਾਲ ਹੈ ਜਿਹੜਾ ਸ਼ੰਭੂ ਬਾਰਡਰ ਤੇ ਹੋਇਆ ਜਾਂ ਖਨੌਰੀ ਬਾਰਡਰ ਤੇ ਹੋਇਆ ਜਾਂ ਜੇ ਹੋਰ ਕਰਦੀ ਹੈ ਸਰਕਾਰ ਤਾਂ ਅਸੀਂ ਤੁਰੰਤ ਐਕਸ਼ਨ ਲਵਾਂਗੇ ਇਸ ਗੱਲ ਦਾ ਪਰ ਆਪਣੇ ਤੌਰ ਤੇ ਸੰਯੁਕਤ ਮੂਲਕਾ ਪੂਰੇ ਭਾਰਤ ਦੇ ਵਿੱਚ ਜਿਹੜਾ ਅੰਦੋਲਨ ਆ ਇਹ ਸ਼ੁਰੂ ਕਰਨ ਜਾ ਰਹੇ ਹਾਂ ਜੀ ਕੋਈ ਨਹੀਂ ਬੋਲਦੀ ਸਰ ਅੱਜ ਦੀ ਮੀਟਿੰਗ ਵਿੱਚ ਇਸ ਹਫਤੇ ਬੜਾ ਬੜਾ ਅਹਿਮ ਇੱਕ ਮੁੱਦਾ ਰਹਿੰਦਾ ਹੈ ਇੱਕ ਬੜੀ ਇੱਕ ਬੜਾ ਮੈਂ ਕਹਿੰਦਾ ਅੱਜ ਜਿਹੜਾ ਜਰੂਰੀ ਮਾਗ ਜਰੂਰੀ ਸਰਵ ਕਰਵਾਉਣਾ ਹੈ ਹਾਂਜੀ ਕਰਦੇ ਆ ਅੱਗੇ ਦੱਸਦੇ ਆ ਅੱਜ ਰਾਜੋਸ ਮੀਡੀਆ ਰਿਪੋਰਟਸ ਤੋਂ ਪਤਾ ਲੱਗਾ ਵੀ ਕੁਝ ਸਾਡੀ ਜਿਹੜੀ ਸਵਾਮੀਨਾਥਨ ਕਮਿਸ਼ਨ ਦੇ ਰਿਪੋਰਟ ਅਨੁਸਾਰ ਸੀ+ ਸੀ2+50% ਵਾਲੀ ਮੰਗ ਉੱਤੇ ਕੇਂਦਰ ਸਰਕਾਰ ਇਹਨੂੰ ਡੀਫੀਟ ਕਰਨ ਵਾਸਤੇ ਕੋਈ ਅੱਜ ਸਮਝੌਤਾ ਕਰਨ ਜਾ ਰਹੀ ਹੈ ਜਿਹੜੀ ਰਾਤ ਦੀ ਅੱਜ ਮੀਟਿੰਗ ਹੈ ਉਹ ਕੋਈ ਚਰਚਾ ਹੈ ਵੀ A2+FL ਦੇ ਉੱਤੇ ਉਹ ਆਰਡੀਨੈਂਸ ਕਰਨ ਦੀ ਗੱਲ ਕਰਦੇ ਆ ਤੇ ਸਾਡਾ ਇਹ ਬੜਾ ਸਪਸ਼ਟ ਸਟੈਂਡ ਹੈ ਕਿ ਅਸੀਂ ਸੀ 2 50% ਤੋਂ ਬਗੈਰ ਕਿਸੇ ਤਰ੍ਹਾਂ ਵੀ ਸੰਤੁਸ਼ਟ ਨਹੀਂ ਤੇ ਜੇ ਸਰਕਾਰ ਨੇ ਕੋਈ ਇਦਾਂ ਦਾ ਇਸ ਮੰਗ ਨੂੰ ਡੀਫੀਟ ਕਰਨ ਵਾਸਤੇ ਕੁਝ ਕੀਤਾ ਤਾਂ ਬਹੁਤ ਸਖਤ ਐਕਸ਼ਨ ਲਵਾਂਗੇ ਅਸੀਂ ਉਹ ਫੈਸਲੇ ਨੂੰ ਕਤਈ ਨਹੀਂ ਮੰਨਣ ਲਈ ਤਿਆਰ ਅਸੀਂ ਨਹੀਂ ਮੰਨਾਂਗੇ ਉਹਨੂੰ ਇਹਨਾਂ ਐਡਵਾਂਸ ਨਹੀਂ ਰਿਜੈਕਟ ਕਰਦੇ ਆ A 2 FL ਜਾਂ ਹੋਰ ਕੋਈ ਇਹ ਇਸੇ ਤਰ੍ਹਾਂ ਦੀ ਸ਼ਬਦਾਵਲੀ ਵਾਲਾ ਜਿਹਦੇ ਵਿੱਚ ਕਿਸਾਨਾਂ ਨੂੰ ਭੁਲੇਖਾ ਪਾਉ ਗੱਲਾਂ ਕਰਕੇ ਉਹਨਾਂ ਨੂੰ ਆਪਣੀ ਮੰਗ ਤੋਂ ਪਿੱਛੇ ਮੋੜਨ ਦੀ ਗੱਲ ਕਰਨਗੇ ਅਸੀਂ ਉਹਨੂੰ ਮੰਨਣ ਨੂੰ ਤਿਆਰ ਨਹੀਂ ਜੇ ਇਦਾਂ ਦਾ ਕੋਈ ਸਮਝਾਤਾ ਹੋਇਆ ਸੀ ਇਹਨਾਂ ਐਡਵਾਂਸ ਰਿਜੈਕਟ ਕਰਦੇ ਹਾਂ ਇਹ ਤੋਂ ਬਿਨਾ ਅ ਬੱਲਾਂ ਵਾਲੇ ਸੰਤਾਂ ਨੇ ਅਪੀਲ ਕੀਤੀ ਐਸਕੇਮ ਨੂੰ ਕੋਈ ਭਗਤ ਰਵਿਦਾਸ ਜੀ ਦੇ ਜਨਮ ਦਿਨ ਤੇ ਟ੍ਰੇਨਸ ਨੂੰ ਰੋਕੀਆਂ ਜਾਣ ਅਸੀਂ ਉਹਨਾਂ ਦੀ ਇਹ ਅਪੀਲ ਨੂੰ ਮੰਨਦੇ ਹੋਏ ਫੈਸਲਾ ਕੀਤਾ ਵੀ ਅਸੀਂ ਇਹਨਾਂ ਦਿਨਾਂ ਵਿੱਚ ਗੱਡੀਆਂ ਰੇਲਾਂ ਜਿਹੜੀਆਂ ਉਹ ਨਹੀਂ ਰੋਕਾਂਗੇ ਇੱਕ ਸਾਰੇ ਸਾਡੀਆਂ ਸਾਰੀਆਂ ਜਥੇਬੰਦੀਆਂ ਦੇ ਵਰਕਰਾਂ ਨੂੰ ਜ਼ਿਲ੍ਹਾ ਪੱਧਰ ਤੱਕ ਦੇ ਜਿਹੜੇ ਸਾਡੇ ਅਹੁਦੇਦਾਰ ਨੇ ਉਹਨਾਂ ਨੂੰ ਅਪੀਲ ਹੈ ਵੀ ਕੱਲ ਨੂੰ 11 ਵਜੇ ਹਰ ਜਥੇਬੰਦੀ ਦਾ ਇੱਕ ਇੱਕ ਨੁਮਾਇੰਦਾ ਜ਼ਿਲ੍ਹਾ ਪੱਧਰ ਤੇ ਇਕੱਠੇ ਹੋ ਕੇ ਜਿਹੜਾ ਇਹਨੂੰ ਜਿਹੜਾ ਐਕਸ਼ਨ ਪ੍ਰੋਗਰਾਮ ਅਸੀਂ ਤੈਅ ਕੀਤਾ ਹੈ ਉਹਦੇ ਵਾਸਤੇ ਕੱਲ ਨੂੰ ਇਕੱਠੇ ਹੋ ਕੇ ਪਰਸੋਂ ਵਾਲੇ ਪ੍ਰੋਗਰਾਮ ਦਾ ਕਾਕਾ ਉਤਿਆਰ ਕਰ ਰਹੇ ਆਂ ਇਤੋਂ ਅੱਗੇ 22 ਤਾਰੀਖ ਨੂੰ ਆਲ ਇੰਡੀਆ ਲੈਵਲ ਤੇ ਅਗਲਾ ਪ੍ਰੋਗਰਾਮ ਕੀ ਦੇਣਾ ਹੈ ਉਹਦੇ ਲਈ ਨਿਊ ਦਿੱਲੀ ਚ ਕਮੇਟੀ ਹੋ ਰਹੀ ਹੈ ਨੈਸ਼ਨਲ ਬਾਡੀ ਦੀ ਉਹਦੇ ਵਿੱਚ ਪੰਜਾਬ ਦੇ ਵੀ ਨੁਮਾਇੰਦੇ ਜਿਹੜੇ ਨੇ ਅਸੀਂ ਉਹਦੇ ਜਾਵਾਂਗੇ ਇਹ ਅੱਜ ਦੇ ਫੈਸਲੇ ਨੇ ਰਾਜੇ ਸਾਹਿਬ ਜਿਹੜੀ ਅੱਜ ਦੀ ਮੀਟਿੰਗ ਜਿਹੜੀ ਸੈਂਟਰ ਦੇ ਨਾਲ ਹੋ ਰਹੀ ਸੀ ਉਸ ਨੂੰ ਕਿਸ ਤਰ੍ਹਾਂ ਦੋ ਵਿੱਚ ਤੁਸੀਂ ਮੈਂ ਜਿਸ ਤਰ੍ਹਾਂ ਪਹਿਲਾਂ ਕਿਹਾ ਵੀ ਜੋ মিডিਆ ਰਿਪੋਰਟਸ ਆ ਰਹੀਆਂ ਵੀ ਕੋਈ ਇਸ ਤਰ੍ਹਾਂ ਦਾ ਫਾਰਮੂਲਾ ਬਣਾਇਆ ਜਾ ਰਿਹਾ ਹੈ ਵੀ A2+FL ਦੇ ਉੱਤੇ ਕੀਮਤਾਂ ਤੈਅ ਕਰਨ ਦਾ ਫਾਰਮੂਲੇ ਦੇ ਉੱਤੇ ਪਾਵੇਂ ਤੇ ਜਾਣ ਇਹਦੀ ਐਮਐਸਪੀ ਦੀ ਗਾਰੰਟੀ ਇਸ ਫਾਰਮੂਲੇ ਮੁਤਾਬਕ ਤੈਅ ਕਰਕੇ ਕੋਈ ਆਰਡੀਨੈਂਸ ਕੀਤਾ ਜਾਏ ਅਸੀਂ ਇਹਦੇ ਨਾਲ ਕਤਈ ਸਹਿਮਤ ਨਹੀਂ ਜਿਵੇਂ ਇਦਾਂ ਕਰਨਗੇ ਤਾਂ ਸਾਡਾ ਅੰਦੋਲਨ ਹੋਰ ਸ਼ਕਤੀ ਨਾਲ ਅੱਗੇ ਵਧੂਗਾ ਰਾਜਾ ਸਾਹਿਬ ਵੀ ਕਿ ਬਾਈ ਦਾ ਜਿਹੜਾ ਪ੍ਰੋਗਰਾਮ ਹੈ ਉਹਦੇ ਵਿੱਚ ਰੇਲਾ ਵੀ ਰੁਕੀਆ ਜਾਣੀ ਰੇਲਾ ਮੈਂ ਕਿਹਾ ਵੀ ਅਸੀਂ ਕਿਉਂਕਿ ਸੰਤਾ ਨੇ ਬੱਲਾਂ ਵਾਲੇ ਨੇ ਅਪੀਲ ਕੀਤੀ ਹੈ ਇਸ ਸਕੀਮ ਨੂੰ ਵੀ 12 ਨਸੀ ਜਾਣਾ ਬਹੁਤ ਬਹੁਤ ਸਾਰੀ ਉਹਨਾਂ ਦੀ ਸੰਗਤ ਨੇ ਇਹਦੇ ਕਰਕੇ ਅਸੀਂ ਫੈਸਲਾ ਕੀਤਾ ਅਸੀਂ ਰੇਲਾਂ ਨਹੀਂ ਰੋਕਾਂਗੇ ਦੋ ਤਿੰਨ ਗੱਲਾਂ ਇੱਕ ਰੇਲਾਂ ਰੋਕਣ ਦਾ ਅਸੀਂ ਚੇਤਨਤਾ ਉੱਤੇ ਅਜੇ ਫੈਸਲਾ ਨਹੀਂ ਲਿਆ ਅਗਰ ਸਰਕਾਰ ਨਹੀਂ ਤਸ ਤੋਂ ਮੱਛ ਹੁੰਦੀ ਤਾਂ ਰੇਲਾਂ ਵੀ ਇਹਦੇ ਵਿੱਚ ਆਉਣਗੀਆਂ ਪਰ 22 ਤੱਕ ਅੜੀਕਣਾ ਪਊਗਾ ਇੱਕ ਬੇਨਤੀ ਅਸੀਂ ਇਹ ਕਰਦੇ ਹਾਂ ਕਿ ਜਿਹੜੇ ਕਮੈਨਾਂ ਵਾਲੇ ਐ ਹਜ਼ਾਰਾਂ ਕਮੈਨ ਪੰਜਾਬ ਦੇ ਵਿੱਚੋਂ ਬਾਹਰ ਜਾ ਰਹੀ ਹੈ ਪਰ ਅੱਜ ਬਾਰਡਰ ਸਾਰੇ ਸੀਲ ਨੇ ਤੇ ਅਸੀਂ ਪ੍ਰਸ਼ਾਸਨ ਨੂੰ ਇਹ ਚਿਤਾਵਨੀ ਵੀ ਦਿੰਦੇ ਆ ਕਿ ਜਿਹੜੇ ਬਾਰਡਰਾਂ ਦੇ ਉੱਪਰ ਕਮਾਇਆ ਨਾ ਆਪਣਾ ਕੰਮ ਕਰਨ ਲਈ ਜਾਂ ਤੂੜੀ ਵਾਲੀ ਮਸ਼ੀਨ ਜਾਂਦੀ ਹੈ ਉਹਨਾਂ ਨੂੰ ਉਹਨਾਂ ਬਾਰਡਰਾਂ ਤੋਂ ਨਹੀਂ ਲੰਘਾਇਆ ਜਾਵੇ ਜਿਹੜੇ ਖੁੱਲੇ ਬਾਰਡਰ ਹੈ ਨਾ ਰੁਕਿਆ ਜਾਵੇ ਦੂਸਰੀ ਅੱਜ ਦੀ ਮੀਟਿੰਗ ਦੇ ਵਿੱਚ ਸਾਡੇ 37 ਤੋਂ ਇਲਾਵਾ ਅਗਰਾਹਾ ਜੀ ਵੀ ਸਾਡੇ ਵਿੱਚ ਵਿਸ਼ੇਸ਼ ਤੌਰ ਤੇ ਸ਼ਾਮਲ ਹੋਇਆ ਸਾਂਝੇ ਰੂਪ ਦੇ ਵਿੱਚ ਅਸੀਂ ਇਹ ਜਿਹੜਾ ਫੈਸਲਾ ਕੀਤਾ ਸਾਰਿਆਂ ਨੇ ਸਾਰਿਆਂ ਨੇ ਇਹ ਤੇ ਸਹਿਮਤੀ ਜ਼ਾਹਰ ਕੀਤੀ ਤੋ ਇਸ ਤਰ੍ਹਾਂ ਲੀਡਰਾਂ ਦੇ ਘਰਾਵ ਜਿਹੜੀ ਉਗਰਾਹ ਜਿੱਥੇ ਬੰਦੂ ਕੀਤਾ ਜਾ ਰਿਹਾ ਉਹ ਕੰਟੀਨਿਊ ਹੋਊਗਾ ਕਿ ਤੁਸੀਂ ਨਾਲ ਚਹਿਮਤ ਸਾਰੇ ਕਰ ਰਹੇ ਹੋ ਨਾਲ ਨਿਯਮ ਸਾਰਾ ਸਾਂਝਾ ਪ੍ਰੋਗਰਾਮ ਤੈਅ ਹੋਇਆ ਹੈ ਕਿ ਅਸੀਂ 20 ਤਾਰੀਖ ਤੋਂ ਜਿਹੜਾ 3 ਦਿਨ ਦਾ ਪ੍ਰੋਗਰਾਮ ਹੈ ਬੀਜੇਪੀ ਦੇ ਲੀਡਰਾਂ ਦੇ ਘਰਾ ਮੂਰੇ ਧਰਨੇ ਉਗਰਾਹ ਜੀ ਬਾਹਰ ਹੈਗੇ ਉਹਨਾਂ ਨੂੰ ਵੀ ਨਾਲ ਸਭ ਚਲੋ ਕੋਈ ਨਹੀਂ ਹੁਣ ਬੈਠ ਸਾਰੇ ਉਗਰਾਹ ਕਿ ਤੁਕੇ ਉਹਨਾਂ ਨੇ ਵੀ ਦੇਖੋ ਇੱਕ ਸਾਡਾ ਇੱਕ ਨਾ ਸਾਡੇ ਕਾਇਦੇ ਕਾਨੂੰਨ ਹੈ ਇਸੇ ਪ੍ਰੋਗਰਾਮ ਉਹ ਵੀ ਕਰਨਗੇ ਨਿਯਮ ਹੈ ਅਸੀਂ ਪ੍ਰਧਾਨਗੀ ਮੰਡਲ ਬਣਾਉਣੇ ਆ ਸੈਂਟਰਾਂ ਦੇ ਵਿੱਚੋਂ ਅੱਜ ਦੀ ਜਿਹੜੀ ਪ੍ਰਧਾਨਗੀ ਅਸੀਂ ਤਿੰਨ ਨਮਾਇੰਦਿਆਂ ਨੇ ਕੀਤੀ ਐ ਇਸ ਕਰਕੇ ਚੌਥਾ ਨਮਾਇੰਦਾ ਨਹੀਂ ਮਤਲਬ ਉਹਦੇ ਵਿੱਚ ਹੀ ਚੱਲੂਗਾ ਠੀਕ ਐ ਦੱਖਤ ਦੇ ਤਰਫ ਤੇ ਕੱਢ ਕਰਦੇ ਨੇ ਜੀ ਜਿਵੇਂ ਹੁਣ ਜੱਥੇਬੰਦੀਆਂ ਨੇ ਕੁਝ ਤੋਂ ਬੰਦੀਆਂ ਦੇ ਮੈਂਬਰ ਨੇ ਇੱਕ ਦੂਜੇ ਟੁੱਟ ਕੇ ਦੂਜੇ ਜਾ ਰਹੇ ਨੇ ਕਈ ਵਾਰ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਹੈ ਵੀ ਇੱਕ ਸਰਦਾਰ ਜੀ ਲੰਬੇ ਟਰੈਕਟਰ ਮੂਹਰੇ ਇੱਥੇ ਜਾਣਾ ਨਹੀਂ ਇਹ ਗੱਲਾਂ ਜਿਹੜੀਆਂ ਹੋ ਰਹੀਆਂ ਨੇ ਕਿਤੇ ਨਾ ਕਿਤੇ ਕਿਸਾਨਾਂ ਚ 파ਰਟੋ ਦੀ ਨਹੀਂ ਕਿਤੇ ਨਹੀਂ ਪੈਦਾ ਕਰੀ ਇਸ ਤਰ੍ਹਾਂ ਦੀਆਂ ਵੀਡੀਓ ਜਿਹੜੇ ਸੋਸ਼ਲ ਮੀਡੀਆ ਦੇ ਵਿੱਚ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਥੋੜਾ ਜਿਹਾ ਵੀ ਜਿਹੜੇ ਨੌਜਵਾਨ ਨੇ ਕਈ ਵਾਰ ਇਸ ਤਰ੍ਹਾਂ ਹੋ ਰਿਹਾ ਹੈਗਾ ਉਹਦੇ ਬਾਰੇ ਨਹੀਂ ਜੋਸ਼ ਤੇ ਹੋਸ਼ ਕਾਇਮ ਰੱਖ ਕੇ ਲੜਨਾ ਚਾਹੀਦਾ ਹੈ ਪੀਸਫੁੱਲ ਰਹਿਣਾ ਚਾਹੀਦਾ ਹੈ ਹਮੇਸ਼ਾ ਦੁਨੀਆਂ ਵਿੱਚ ਪੀਸਫੁੱਲ ਅੰਦੋਲਨ ਜਿੱਤਦੇ ਨੇ ਵਾਇਲੈਂਟ ਅੰਦੋਲਨ ਕਦੇ ਜਿੱਤਦੇ ਨਹੀਂ ਹੁੰਦੇ ਇਸ ਕਰਕੇ ਸਾਡੀ ਅਪੀਲ ਹੈ ਸਾਰਿਆਂ ਨੂੰ ਜੋ ਦੇਖੋ ਸਭ ਦੇ ਸਾਹਮਣੇ ਆ ਕਿ ਜਿਹੜਾ ਤਿੰਨ ਕਾਨੂੰਨਾਂ ਵਲੇ ਅਸੀਂ ਦਿੱਲੀ ਮੋਰਚਾ ਲਾਇਆ ਸਾਲ ਭਰ ਤੋਂ ਉੱਪਰ ਬੈਠ ਰਹੇ ਹਾਂ ਉਹਦੇ ਵਿੱਚ ਵੀ ਬੜੀਆਂ ਕੋਸ਼ਸ਼ਾਂ ਹੁੰਦੀਆਂ ਰੰਗਾਂ ਕਿ ਕਿਸੇ ਨਾ ਕਿਸੇ ਲੋਟ ਇਹਨੂੰ ਹਿੰਸਕ ਕਰ ਦਿੱਤਾ ਜਾਵੇ ਪਰ ਅਸੀਂ ਬਚਾ ਕੇ ਰੱਖਿਆ ਅੰਦੋਲਨ ਨੂੰ ਹੁਣ ਵੀ ਅਸੀਂ ਅਪੀਲ ਕਰਾਂਗੇ ਕਿ ਇਸ ਅੰਦੋਲਨ ਨੂੰ ਹਿੰਸਕ ਨਹੀਂ ਹੋਣ ਦੇਣਾ ਚਾਹੀਦਾ ਅਗਰ ਹਿੰਸਕ ਹੋਊਗਾ ਤਾਂ ਸਾਰਾ ਕੁਝ ਗੜਬੜਾ ਜਾਊਗਾ ਤੇ ਕੁਝ ਪੱਲੇ ਵੀ ਨਹੀਂ ਪੈਣਾ ਥੈਂਕ ਯੂ ਅੰਦੋਲਨ ਬਲਕਾਰ ਸਿੰਘ ਬਰਾੜ ਇੱਕ ਮਿੰਟ ਇਧਰ ਕਰ ਲੀ ਹਾਂ ਜੀ ਹਾਂਜੀ ਬਸ ਕਰ ਦੋ ਕਰ ਦੋ ਕਰ ਦੋ ਇਹਦੇ ਸ਼ੁਰੂ ਕਰ ਦੋ ਸਰਕਾਰ ਤੋਂ ਬਸ ਛੋਟਾ ਟੀਕੇ ਥੱਲੇ ਖੁੱਲ ਗਿਆ ਯਾਰ ਆਲ ਇੰਡੀਆ ਸਰਕਾਰ ਬਲਕਾਰ ਸਿੰਘ ਬਰਾੜ ਕਿਸੇ ਇੱਕ ਹਾਂਜੀ ਸਰ ਬਹੁਤ ਹੀ ਮੈਂ ਇਧਰ ਆ ਜਾਓ ਹਾਂਜੀ ਸਰ ਹਾਂਜੀ ਬਹੁਤ ਹੀ ਸਕਾਰਯੋਗ ਸਤਿ ਜੋ ਜਿਵੇਂ ਸਾਡੇ ਸੀਨੀਅਰ ਸਾਥੀਆਂ ਨੇ ਗੱਲ ਰੱਖੀ ਹੈ ਕਿ ਅੱਜ ਸੰਯੁਕਤ ਕਿਸਾਨ ਮੋਰਚਾ ਪੰਜਾਬ ਦੀ ਜੋ ਇੱਥੇ ਮੀਟਿੰਗ ਹੋਈ ਹੈ ਜਿਸ ਦੇ ਵਿੱਚ ਵਿਸ਼ੇਸ਼ ਤੌਰ ਤੇ ਅਗਰਾਹਾ ਜਥੇਬੰਦੀ ਦੇ ਪ੍ਰਧਾਨ ਜਗਿੰਦਰ ਸਿੰਘ ਅਗਰਾਹਾ ਤੇ ਉਹਨਾਂ ਦੇ ਹੋਰ ਸੀਨੀਅਰ ਸਾਥੀ ਵੀ ਹਾਜ਼ਰ ਹੋਏ ਆ ਅਸੀਂ ਸਾਰਿਆਂ ਨੇ ਸਹਿਮਤੀ ਨਾਲ ਇਹ ਫੈਸਲਾ ਕੀਤਾ ਹੈ ਕਿ 20 21 ਤੇ 22 ਤਰੀਕ ਨੂੰ ਹਾਂਜੀ ਥੋੜਾ ਇੱਧਰ ਦੇਖ ਪੰਜਾਬ ਦੇ ਵਿੱਚ ਹਾਂਜੀ ਬੀਜੇਪੀ ਦੇ ਜਿੰਨੇ ਆਗੂ ਨੇ ਚਾਹੇ ਉਹ ਜ਼ਿਲ੍ਹਾ ਪੱਧਰ ਦੇ ਨੇ ਚਾਹੇ ਉਹ ਕੇਂਦਰ ਦੇ ਨੇ ਜਿਲ੍ਹਾ ਪ੍ਰਧਾਨ ਨੇ ਸੂਬਾ ਪ੍ਰਧਾਨ ਨੇ ਉਹਨਾਂ ਦੇ ਘਰਾਂ ਅੱਗੇ ਰੋਸ ਪ੍ਰਦਰਸ਼ਨ ਘਰਾਂ ਦਾ ਘਰਾਓ ਨਹੀਂ ਕਈ ਵਾਰੀ ਸ਼ਬਦਾਂ ਦਾ ਹੇਰਫੇਰ ਹੋ ਜਾਂਦਾ ਹੈ ਰੋਸ ਪ੍ਰਦਰਸ਼ਨ ਕਰਨੇ ਨੇ ਟੋਲ ਪੁਲਜ ਪੂਰੇ ਪੰਜਾਬ 'ਚ 3 ਦਿਨ ਵਾਸਤੇ ਫ੍ਰੀ ਕਰਨੇ ਨੇ ਇਸ ਦੇ ਨਾਲ ਨਾਲ ਜਿੱਥੇ ਕੋਈ ਸਾਥੀ ਨੇ ਜਿਵੇਂ ਦੱਸਿਆ ਵੀ ਜਿਲ੍ਹਾ ਪੱਧਰ ਤੇ ਜੇਕਰ ਕੋਈ ਭਾਜੀਪੀ ਦਾ ਕੋਈ ਮੰਤਰੀ ਜਾਂ ਇਸ ਤਰ੍ਹਾਂ ਨਹੀਂ ਹੈ ਤਾਂ ਉਹ ਡੀਸੀ ਦਫ਼ਤਰ ਅੱਗੇ ਵੀ ਜਾਣਗੇ ਸਾਥੀ ਮੁੱਖ ਤੌਰ ਤੇ 20 21 22 ਤਰੀਕ ਹੈ ਮੁੱਖ ਤੌਰ ਤੇ ਸਾਡਾ ਜਿਹੜੀਆਂ ਮੰਗਾਂ ਨੇ ਉਹ ਕੇਂਦਰ ਸਰਕਾਰ ਨਾਲ ਸੰਬੰਧਤ ਨੇ ਕੇਂਦਰ ਸਰਕਾਰ ਹੈ ਜਿਹੜੀ ਉਹ ਸਾਡੇ ਸਮਝੌਤਾ ਹੋਇਆ ਸੀ ਉਹ ਦਿੱਲੀ ਮੋਰਚੇ ਤੋਂ ਬਾਅਦ ਉਦੋਂ ਤੋਂ ਲੈ ਕੇ ਲਗਾਤਾਰ ਸਾਨੂੰ ਇਸ ਤੇ ਗੁੰਮਰਾਹ ਕਰ ਰਹੀ ਹੈ ਕਦੇ ਉਹ ਬਿਆਨਬਾਜ਼ੀ ਮੀਡੀਆ 'ਚ ਕਰ ਰਹੀਏ ਵੀ ਅਸੀਂ ਮੰਗਾਂ ਪੂਰੀਆਂ ਕਰਤੀਆਂ ਕਿਸਾਨਾਂ ਨੂੰ ਐਮਐਸਪੀ ਦੇਤੀ ਉਹਨਾਂ ਦੀ ਜਿਹੜੀ ਆਮਦਨ ਹੈ ਉਹ ਦੁੱਗਣੀ ਕਰਤੀ ਸੁਪਰੀਮ ਕੋਰਟ 'ਚ ਵੀ ਹਲਫਨਾਮੇ ਦਾਖਲ ਹੋ ਗਏ ਤੇ ਅਸੀਂ ਇਹ ਜਿਹੜੀ ਬੀਜੇਪੀ ਸਰਕਾਰ ਹੈ ਇਹਨੇ ਸਾਡੇ ਨਾਲ ਧੋਖਾ ਕੀਤਾ ਤੇ ਇਹ ਸੰਯੁਕਤ ਕਿਸਾਨ ਮੋਰਚੇ ਦਾ ਜਿਹੜਾ ਪ੍ਰੋਗਰਾਮ ਹੈ ਇਹ ਕੇਵਲ ਪੰਜਾਬ ਚ ਨਹੀਂ ਰਹਿਣਾ ਮੈਂ ਇੱਕ ਗੱਲ ਸਾਫ਼ ਕਰਨੀ ਚਾਹਣਾ 22 ਤਰੀਕ ਦੀ ਸਾਡੀ ਆਲ ਇੰਡੀਆ ਦੀ ਮੀਟਿੰਗ ਹੈ ਸੰਯੁਕਤ ਕਿਸਾਨ ਮੋਰਚੇ ਦੀ ਉਸ ਦੇ ਵਿੱਚ ਇਸ ਨੂੰ ਦੇਸ਼ ਪੱਧਰੀ ਬਣਾਇਆ ਜਾਊਗਾ ਇਸ ਤੋਂ ਹੋਰ ਵੱਡੇ ਐਕਸ਼ਨ ਕੁਝ ਵੀ ਹੋ ਸਕਦੇ ਨੇ ਜਿਵੇਂ ਟਰੈਕਟਰ ਸੜਕਾਂ ਤੇ ਖੜੇ ਕਰਨੇ ਜਾਂ ਮੰਨ ਲਓ ਵੀ ਕੋਈ ਹੋਰ ਵੀ ਐਕਸ਼ਨ ਹੋ ਸਕਦਾ ਹੈ ਵੀ ਲਗਾਤਾਰ رابطہ ਕੋਈ ਰੈਲੀਆਂ ਵਗੈਰਾ ਦਾ ਅਸੀਂ ਆਲ ਇੰਡੀਆ ਪੱਧਰ ਤੇ ਫੈਸਲਾ ਲੈ ਕੇ ਇਹ ਪੂਰੇ ਦੇਸ਼ ਚ ਪ੍ਰੋਗਰਾਮ ਲੈ ਕੇ ਜਾਵਾਂਗੇ ਤੇ ਜਿੰਨੇ ਵੀ ਮਤਲਬ ਕੇ ਇਸ ਤੋਂ ਦੂਜੇ ਸੂਬਿਆਂ ਦੇ ਆਗੂ ਨੇ ਸਾਡੇ ਵੱਡੇ ਆਗੂ ਜਿਹੜੇ ਸੰਯੁਕਤ ਕਿਸਾਨ ਮੋਰਚੇ ਚ ਪਹਿਲਾਂ ਕੰਮ ਕਰਦੇ ਰੇਂਜਮਟ ਕਾ ਸਾਹਿਬ ਨੇ ਵੀ ਕਿਹਾ ਉਹਨਾਂ ਸਾਰਿਆਂ ਨੇ ਉੱਥੇ ਸ਼ਾਮਿਲ ਹੋਣਾ 22 ਤਰੀਕ ਨੂੰ ਤੇ ਅਸੀਂ ਕਰਾਂਗੇ ਜਿਹੜੀਆਂ ਲੋਕਲ ਮੰਗਾਂ ਜਿਵੇਂ ਕਪੈਣਾ ਵਾਲੀ ਦੱਸ ਦਿੱਤੀ ਆ ਮੈਂ ਦਹਰਾਉਣਾ ਚਾਹਣਾ ਉਹ ਗੱਲ ਦੁਆਰੇ ਕਿਉਂਕਿ ਕਈ ਵਾਰੀ ਖਾਸ ਕਰਕੇ ਜਿਹੜਾ ਪ੍ਰਸ਼ਾਸਨ ਹੈ ਹਰਿਆਣਾ ਦਾ ਪੁਲਿਸ ਮੁਲਾਜ਼ਮੋਂ ਉਹ ਕਮੇਨ ਕਮੇਨਾ ਵਾਲੇ ਜਿਹੜੇ ਵੱਡੇ ਪੱਧਰ ਤੇ ਸਾਡੇ ਸਾਥੀ ਜਾਂਦੇ ਨੇ ਦੂਜੀਆਂ ਸਟੇਟਾਂ ਦੇ ਵਿੱਚ ਕਿਉਂਕਿ ਹਾੜੀ ਦਾ ਸੀਜ਼ਨ ਹੈ ਜਿਹੜਾ ਉਹ ਲਗਭਗ ਉਹ ਫਰਵਰੀ ਦੇ ਵਿੱਚ ਗੁਜਰਾਤ ਤੋਂ ਸਟਾਰਟ ਹੋ ਜਾਂਦਾ ਹੈ ਉਹਨਾਂ ਦੂਜੀਆਂ ਸਟੇਟਾਂ ਦੇ ਵਿੱਚ ਹਾੜੀ ਪਹਿਲਾਂ ਸ਼ੁਰੂ ਹੋ ਜਾਂਦੀ ਹੈ ਉਹਨਾਂ ਨੂੰ ਤੰਗ ਪਰੇਸ਼ਾਨ ਨਾ ਕਰਨ ਉਹਨਾਂ ਤੋਂ ਰਿਸ਼ਵਤ ਖੋਰੀ ਵੀ ਲਈ ਜਾ ਰਹੀ ਹੈ ਅਸੀਂ ਉਹਨਾਂ ਦੇ ਨਾਲ ਖੜੇ ਨਹੀਂ ਸੰਯੁਕਤ ਕਿਸਾਨ ਮੋਰਚਾ ਇਹਦੇ ਤੇ ਸਖਤ ਕਦਮ ਉਠਾਊਗਾ ਇੱਕ ਮਸਲਾ ਨਰਸਾ ਮਾਰੇ ਹੈ ਕਾਬਦਾ ਜਿਹੜੀਆਂ ਕੋਠੀ ਦੀਆਂ ਸਾਡੇ ਏਮਜ ਦਾ ਹੈ ਨਾ ਨਰਸਾਂ ਨੂੰ ਉਹ ਸਸਪੈਂਡ ਕੀਤਾ ਹੋਇਆ ਹੈ ਕੱਚੀਆਂ ਕੱਚੀਆਂ ਨਰਸਾਂ ਸੌਰੀ ਉਹਨਾਂ ਨੂੰ ਬਹਾਲ ਕੀਤਾ ਜਾਵੇ ਸੰਯੁਕਤ ਕਿਸਾਨ ਮੋਰਚਾ ਉਹਨਾਂ ਦੇ ਸੰਘਰਸ਼ ਦੇ ਨਾਲ ਹੈ ਉਹਨਾਂ ਦੀ ਪਿੱਠ ਤੇ ਖੜਾ ਹੈ ਤੇ ਇਸ ਤੋਂ ਇਲਾਵਾ ਜਿਹੜਾ ਟੌਰਚਰ ਮਤਲਬ ਕਿ ਹਰਿਆਣਾ ਸਰਕਾਰ ਜਾਂ ਕੇਂਦਰ ਦੀ ਬੀਜੇਪੀ ਸਰਕਾਰ ਕਿਸਾਨਾਂ ਦੇ ਕਰਨ ਦਾ ਯਤਨ ਕਰ ਰਹੀ ਹੈ ਉਸ ਤੋਂ ਬਾਝ ਆਵੇ ਤੇ ਸਾਡੇ ਜਿਹੜੇ ਜਮਹੂਰੀ ਹੱਕ ਹੈ ਸੰਵਿਧਾਨ ਦੇ ਮੁਤਾਬਕ ਮਿਲੇ ਹੋਏ ਆ ਉਹਨਾਂ ਨੂੰ ਬਹਾਲ ਰੱਖਿਆ ਜਾਵੇ ਤੇ ਨਹੀਂ ਇਸ ਤੇ ਅਸੀਂ ਸ਼ਕਤੀ ਦੇ ਨਾਲ ਅਗਲੇ ਪ੍ਰੋਗਰਾਮ ਵੱਡੇ ਦੇਵਾਂਗੇ ਮਤਲਬ ਜਿਹੜੀ ਮੀਟਿੰਗ ਜਿਹੜੀ ਭਾਜਾ ਜਾਰੀ ਕੀ ਟਾਈਮਿੰਗ ਕੀ ਹੋਊਗੀ ਉਹ ਉਸ ਦੀ ਟਾਈਮਿੰਗ ਪਹਿਲੇ ਦਿਨ 20 ਤਰੀਕ ਨੂੰ ਲਗਭਗ 11 ਵਜੇ ਅਸੀਂ ਉਹ ਸ਼ੁਰੂ ਕਰਾਂਗੇ ਤੇ ਆਖਰੀ ਦਿਨ 4 ਵਜੇ ਅਸੀਂ ਉਹ ਪ੍ਰੋਗਰਾਮ ਖਤਮ ਕਰਾਂਗੇ ਜੇਕਰ ਉਸ ਤੋਂ ਕੋਈ ਪ੍ਰੋਗਰਾਮ ਸੰਯੁਕਤ ਕਿਸਾਨ ਮੋਰਚੇ ਦਾ ਕੇਂਦਰ ਪੱਧਰ ਦਾ ਆਉਂਦਾ ਤਾਂ ਉਸ ਨੂੰ ਮਤਲਬ ਰੈਗੂਲਰ ਕਰਨਾ ਹੈ ਜਾਂ ਨਹੀਂ ਕਰਨਾ ਇਹ ਉਸ ਮੀਟਿੰਗ 'ਚ ਫੈਸਲਾ ਲੈ ਕੇ ਦੱਸਿਆ ਜਾਊ ਰੈਗੂਲਰ ਵੀ ਕਰ ਸਕਦੇ ਆ ਜਾਂ ਹੋਰ ਵੀ ਵੱਡਾ ਐਕਸ਼ਨ ਕੋਈ ਦੇ ਸਕਦੇ ਆ ਇਹ ਬਦਲ ਖੁੱਲਾ ਰਹੂਗਾ ਜਿਹੜੀ ਮੀਟਿੰਗ ਹੋਣ ਜਾ ਰਹੀ ਕੇਂਦਰ ਦੇ ਮੰਤਰੀਆਂ ਨਾਲ ਜਿਹੜੀ ਮੀਟਿੰਗ ਹੋਣ ਜਾ ਰਹੀ ਉਹਦੇ 'ਚ ਤੁਹਾਨੂੰ ਮਤਲਬ ਇਨਾ ਹੈ ਨਹੀਂ ਯਕੀਨ ਨਹੀਂ ਹੈ ਕਿ ਅੱਜ ਦੇ ਫੈਸਲੇ ਹੋਣਗੇ ਤੁਸੀਂ ਕੋਈ ਵੱਡਾ ਫੈਸਲਾ ਜਲੇ ਨਹੀਂ ਦੇਖੋ ਜਦੋਂ ਦਿੱਲੀ ਮੋਰਚਾ ਲੱਗਿਆ ਹੋਇਆ ਸੀ ਉਦੋਂ ਤੇਰਾ ਮੀਟਿੰਗਾਂ ਕੇਂਦਰ ਸਰਕਾਰ ਨਾਲ ਹੋਈਆਂ ਸੀਗੀਆਂ ਤੇ ਉਦੋਂ ਸਾਰੇ ਆਵਾਜ਼ ਦਾ ਆਗੂ ਜਿਹੜੇ ਬੈਠੇ ਨੇ ਜਿਨ੍ਹਾਂ ਦਾ 50-50 ਸਾਲ ਦਾ ਤਜਰਬਾ ਹੈ ਤੇ ਬੜੇ ਤਰੀਕੇ ਦੇ ਨਾਲ ਇਹਨਾਂ ਨੇ ਗੱਲ ਰੱਖੀ ਸੀ ਪਰ ਉਹ ਹਮੇਸ਼ਾ ਗੱਲਾਂ ਗੋਲ-ਮੋਲ ਕਰਦੇ ਰਹੇ ਜਿਹੜੀਆਂ ਮੰਗਾਂ ਮੀਟਿੰਗਾਂ ਦੇ ਵਿੱਚ ਮੰਨੀਆਂ ਗਈਆਂ ਸੀ ਬਿੱਲ ਤਾਂ ਉਸ ਤੋਂ ਬਾਅਦ ਰੱਦ ਕੀਤੇ ਸੀਗੇ ਬਾਹਰੋਂ ਹੀ ਰੱਦ ਕੀਤੇ ਸੀ ਤੇ ਬਾਹਰ ਹੀ ਪਾਰਲੀਮੈਂਟ 'ਚ ਹੋਏ ਨੇ ਪਰ ਜਿਹੜੀਆਂ ਮੰਗਾਂ ਪਰਾਲੀ ਨੂੰ ਲੈ ਕੇ ਬਿਜਲੀ ਬਿੱਲ ਵਾਪਸ ਲੈਣ ਦੀਆਂ ਮੰਗਾਂ ਸੀ ਉਹ ਚੋਰੀ ਛਿਪੇ ਮਤਲਬ ਕਿ ਦਰਵਾਜ਼ਾ ਨਹੀਂ ਅੱਜ ਫੇਰ ਸਾਡੇ ਤੇ ਲਾਗੂ ਕਰਨੀਆਂ ਜਿਹੜੀਆਂ ਕੋਸ਼ਿਸ਼ਾਂ ਉਹ ਕੀਤੀਆਂ ਜਾ ਰਹੀਆਂ ਜੀ ਨੂੰ ਇੱਕ ਸੰਯੁਕਤ ਕਿਸਾਨ ਮੋਰਚਾ ਭਾਰਤ ਕਿਸੇ ਤਈ ਵੀ ਬਰਦਾਸ਼ਤ ਨਹੀਂ ਕਰੂਗਾ ਅਸੀਂ ਹਮੇਸ਼ਾ ਉਦੋਂ ਤੋਂ ਲੈ ਕੇ ਲੜ ਰਹੇ ਹਾਂ ਸੰਘਰਸ਼ ਦੇ ਮੈਦਾਨ 'ਚ ਤੇ ਅੱਗੇ ਤੋਂ ਵੀ ਸੰਘਰਸ਼ ਦੇ ਮੈਦਾਨ 'ਚ ਰਹਿਾਂਗੇ ਇੱਕ ਕਲੀਅਰ ਕਰ ਦੋ 20 ਕਿਹ ਕਿਹ ਵਜੇ ਦਾ ਧਰਨਾ ਉਸ ਲਗਾਤਾਰ ਚੱਲੂਗਾ ਰੈਗੂਲਰ ਹਾਂ ਬਿਲਕੁਲ ਦਿਨ ਰਾਤ ਦਾ ਹੋਊਗਾ ਦਿਨ ਦਿਨ ਰਾਤ ਦਾ ਹੋਊਗਾ ਹਾਂ ਦਿਨ ਰਾਤ ਲਗਾਤਾਰ ਚੱਲੂਗਾ ਅੱਜ ਪੰਜਾਬ ਦੇ ਅੱਜ ਦੇ ਬੰਦੀਆਂ ਦੇ ਸੰਯੁਕਤ ਮੋਰਚੇ ਦੀ ਰੀਡਿਆ ਦੀ ਹਦਾਇਤ ਅੱਜ ਜਿਹੜੀ ਮੀਟਿੰਗ ਕੀਤੀ ਹੈ ਉਸ ਮੀਟਿੰਗ ਦੇ ਵਿੱਚ ਜੀ ਕਿ ਬਾਈ ਦਾ ਪ੍ਰੋਗਰਾਮ ਲਿਖਿਆ ਜੀਜੇਪੀ ਦੇ ਆਗੂਆਂ ਦੇ ਘਰਾਂ ਦੇ ਮੂਹਰੇ ਧਰਨੇ ਮਾਰਨੇ ਤੇ ਟੋਲ ਗਿਰੀ ਕਰਨੇ ਜਿਹੜੇ ਜ਼ਿਲ੍ਹੇ ਦੇ ਵਿੱਚ ਦੋਨੇ ਗੱਲਾਂ ਨਹੀਂ ਹੋਈਆਂ ਉਹੋ ਭਾਵੇਂ ਕਿਸੇ ਡੀਸੀਪ ਦਫ਼ਤਰ ਦੇ ਮੁਰੇ ਧਰਨਾ ਮਾਰ ਲੈਣ ਇਹ ਤਿੰਨ ਦਿਨ ਦਾ ਪ੍ਰੋਗਰਾਮ ਐਸਕੇਮ ਦੀਆਂ ਜਿਹੜੀਆਂ ਮੰਗਾਂ ਨੇ ਜਿਹੜੀਆਂ ਦਿੱਲੀ ਮੋਰਚੇ ਨੇ ਰੈਣੀ ਨੇ ਉਹਦੇ ਉਹਨਾਂ ਨੂੰ ਲੈ ਕੇ ਐ ਤੇ ਜਿਹੜਾ ਸਰਕਾਰੀ ਜਵਰ ਐ ਉਦੇ ਵਿਰੋਧ ਦੇ ਵਿੱਚੋਂ ਉਹ ਐਡਵਰਟਿਜ਼ ਹੋਇਆ ਉਹਨਾਂ ਮਤਲਬ ਲੈ ਕੇ ਜੀ ਪਾਸ ਹੋਣ ਕਿਸੇ ਗੱਲ ਨੂੰ ਤੁਸੀਂ ਉਹ ਸਾਰੀਆਂ ਜੱਥੇਬੰਦੀਆਂ ਨੇ ਸਰਬਸੰਮਤੀ ਨਾਲ ਪਾਸ ਕੀਤਾ ਰਾਜਾ ਜੀ ਤੁਸੀਂ ਵੀ ਇਲਾਲ ਕੀਤਾ ਸੀ ਕਿ ਪ੍ਰੈਸ ਕਾਨਫਰੈਂਸ ਪੰਜ ਮੈਂਬਰੀ ਕਮੇਟੀ ਦੀ ਵੀ ਜੇਕਰ ਨਹੀਂ ਕੁਝ ਬਣਿਆ ਤਾਂ ਅਸੀਂ ਬਾਡਰਾਂ ਤੇ ਜਾਵਾਂਗੇ ਥੋੜੀ ਜੱਥੇਬੰਦੀ ਇਹਦੇ ਬਾਰੇ ਕੀ ਕਹਿਣਾ ਚਾਹੋ ਨਹੀਂ ਬਾਡਰਾਂ ਵਾਲਾ ਮੇਰੇ ਖਿਆਲ ਵਿੱਚ ਅਸੀਂ ਕਦੇ ਨਹੀਂ ਕੀਤਾ ਨਹੀਂ ਤੁਸੀਂ ਕਿਹਾ ਸੀ ਵੀ ਉਹਨਾਂ ਨਾਲ ਸਹਿਮਤੀ ਹੋਣੀ ਸੁਣੋ ਇਹ ਕਾਹਦੇ ਉਹ ਕੀਤਾ ਉਹ ਅਸੀਂ ਅਸਲ ਤਾਂ ਉਹ ਮੇਰੇ ਖਿਆਲ ਵਿੱਚ 17 ਤਰੀਕ ਨੂੰ ਸ਼ੁਰੂ ਵੀ ਕੀਤਾ ਹੋਇਆ ਹੈ 17 ਤਰੀਕ ਦਾ ਅਸੀਂ ਹੋਰ ਵੀ ਬੈਠੇ ਸੀ ਸਾਡੇ ਅੱਜ ਹੀ ਬੈਠੇ ਸੀ ਉਹ ਕੱਲ੍ਹ ਨੂੰ ਵੀ 17 18 19 20 22 ਤੱਕ ਕੋਸੀ ਲਗਾਤਾਰ ਜਰੀ ਰੱਖਾਂਗੇ ਟੋਲ ਪਲਾਜੇ ਕਿਵੇਂ ਰਹਿਣਗੇ ਜੀ ਜਿੱਦਾਂ ਤੁਸੀਂ ਫ੍ਰੀ ਕੀਤੇ ਹੋਏ ਨੇ ਟੋਲ ਪਲਾਜੇ ਟੋਲ ਫ੍ਰੀ ਰਹਿਣਗੇ 22 ਤੱਕ ਉਸੇ ਤਰੀਕੇ ਰਹਿਣਗੇ ਉਹ ਪੰਜਾਬ ਦੇ ਰਹਿਣਗੇ ਭਾਰਤ ਦੇ ਰਹਿਣਗੇ ਜੀ ਹੈ ਪੰਜਾਬ ਦੇ ਟੋਲ ਪਲਾਜੇ ਪੰਜਾਬ ਦੇ ਪੰਜਾਬ ਦੇ ਕਿਤੇ ਬੰਦੇ ਹੁੰਦਾ ਜੀ ਉਹ 22 ਨੂੰ ਬਣਾਉਣ ਜਾ ਰਹੇ ਹਾਂ ਅਸੀਂ ਜਿਹੜੇ ਦੇਸ਼ ਭਰ ਤੋਂ ਹਾਂ ਜਿਹੜੇ ਟੋਲ ਪਲਾਜੇ ਹਲੇ ਵੀ ਕਿਸਾਨ ਬੈਠੇ ਨੇ ਪਰ ਉੱਥੇ ਫੀਸ ਲਈ ਜਾ ਰਹੀ ਹੈ ਜਗਰੌੜੇ ਟੋਲ ਪਲਾਜੇ ਤੋਂ ਪਿੱਛੇ ਟੋਲ ਪਰ ਗਿਆ ਤੇ ਉੱਥੇ ਕਿਸਾਨ ਬੈਠੇ ਵੀ ਨਹੀਂ ਉਹ ਕਿਉਂ ਜੀ ਇਹ ਅਸੀਂ ਪਤਾ ਕਰ ਲੈਣੇ ਆ ਇਸ ਤਰ੍ਹਾਂ ਨਹੀਂ ਹੋ ਸਕਦਾ ਕਿ ਕਿ ਕਿਸਾਨ ਬੈਠੇ ਹੋਣ ਉੱਤੇ 20-20 ਲੈ ਜਾਂਦੇ ਇਹ ਤਾਂ ਦਿੱਕਤ ਨਹੀਂ ਕਰਦੇ ਨਹੀਂ ਹੁੰਦਾ ਲੈ ਜਾਂਦੇ ਜੀ ਪੈਸੇ ਨਹੀਂ ਇਹ ਅਸੀਂ ਦੇਖਦੇ ਆ ਕਿ ਕਿੱਥੇ ਆਹੋਂ ਕੌਣ ਨੇ ਡਿਪੋਰਟ ਜੀ ਕਲੀਕ ਕਰੋ ਮੰਤਰੀ ਜਿਹੜਾ ਖਰਾਬ ਹੈ ਜਿਹੜਾ ਕਹਿੰਦਾ ਖਰਾਬ ਕਰਦਾ ਇਹ ਕੰਟਿੰਗ ਕਰਨਾ ਉਸ ਖਰਾਬ ਨਹੀਂ ਚਾਹੋ 70% ਕਰਨਾ ਇਹ ਕੰਟੀਨਿਊ ਤਾਂ 90% ਕਰਨਾ ਹਾਂ ਕੰਟੀਨਿਊ ਰੋਜ਼ ਪ੍ਰਦਰਸ਼ਨ ਕਰਨੀ ਠੀਕ ਹੈ ਠੀਕ ਹੈ ਜੀ ਥੈਂਕ ਯੂ